ਸਿਰਫ ਦੋ ਲੱਖ ਰੁਪਈਆਂ ਦੀ ਦੇ ਦਾਂਗੇ, ਦਸ ਮਾਡਲ ਪੈਟਰੋਲ ਆ। ਇੱਕ ਲੱਖ ਪਚੱਤਰ ਹਜ਼ਾਰ ਦੀ ਦੇ ਦਾਂਗੇ, ਦਸ model K ten petrol plus C N G,
ਲਓ ਵੀ ਪੈਟਰੋਲ ਸਵਾ ਪੰਜ ਲੱਖ ਰੁਪਈਆਂ ਦੀ ਬਾਈ, ਦੋ ਹਜ਼ਾਰ ਤੇ ਸਕਰੀਨ ਤੇ ਵੀ ਨੰਬਰ ਚੱਲ ਰਿਹਾ।
ਪੰਦਰਾਂ ਮਾਡਲ ਆ। ਸਕਰੀਨ ਤੇ ਵੀ। ਹਾਂਜੀ, ਸਭ ਤੋਂ ਪਹਿਲਾਂ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਸਾਡੇ ਨਾਲ ਮੌਜੂਦ ਗਗਨ ਸਵੈਗੀ ਜੀ ਤੇ ਨਵੇਂ ਸ਼ੋਰੂਮ 'ਚ ਫਾਸਟ ਵਲੌਗ ਲੈ ਕੇ ਪਹੁੰਚੇ ਆ। ਵਲੌਗ ਨੂੰ ਐਂਡ ਤੱਕ ਵੇਖਿਓ, ਕਾਰਾਂ ਦਾ ਪੂਰਾ ਮੇਲਾ ਲੱਗਿਆ ਹੋਇਆ। ਤੁਸੀਂ ਕਵਰ ਪਿਕ ਦੇਖ ਵੀ ਲਈ ਹੋਣੀ ਵੀ ਹਰੇਕ ਤਰ੍ਹਾਂ ਦੀ ਕਾਰ ਮੌਜੂਦ ਹੈ, ਖਾਸ ਕਰਕੇ ਵਰਨਾ ਬਾਰਾਂ ਤੋਂ ਅਠਾਰਾਂ ਉੱਨੀ ਮਾਡਲ ਤੱਕ ਨੇ। ਛੋਟੇ ਰੇਟ 'ਚ ਵੀ ਨੇ, ਵੱਡੇ ਰੇਟ 'ਚ ਵੀ ਨੇ। ਤੁਸੀਂ ਕਿਹੜੀ ਲੈਣੀ ਹੈ ਹੁਣ ਉਹ ਡਿਸਾਈਡ ਤੁਸੀਂ ਕਰਨਾ ਹੈ। ਅਸੀਂ ਤੁਹਾਨੂੰ ਵੀਡੀਓ 'ਚ ਇੱਕ ਇੱਕ ਗੱਡੀ ਦਾ ਰੇਟ ਤੇ ਕੱਲੀ ਕੱਲੀ ਗੱਡੀ ਬਾਰੇ ਜਾਣਕਾਰੀ ਦਵਾਂਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਿਓ, ਸਕਿੱਪ ਨਾ ਕਰਿਓ। ਕਿਤੇ ਵੀ ਕੋਈ ਕਾਰ ਦੀ ਆਫਰ ਦੇ ਸਕਦੇ ਆ, ਆਫਰ ਦਾ ਫਾਇਦਾ ਤੁਸੀਂ ਚੱਕਣਾ ਹੈ। ਹਾਂਜੀ ਸਵੈਗੀ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਪ੍ਰਦੀਪ ਜੀ। ਤੇ ਨਵੇਂ ਸ਼ੋਰੂਮ 'ਚ ਬਾਈ ਨਵੀਆਂ ਨਵੀਆਂ ਬਗਲੇ ਵਰਗੀਆਂ ਕਾਰਾਂ ਲੈ ਕੇ ਆ ਗਏ, ਕਿਉਂਕਿ ਵੀਡੀਓ ਐਂਡ ਤੱਕ ਦੇਖਿਓ, ਤੁਹਾਨੂੰ ਛੋਟੀ ਤੋਂ ਲੈ ਕੇ ਵੱਡੀ, ਘੱਟ ਪੈਸੇ ਤੋਂ ਲੈ ਕੇ ਵੱਧ ਕੀਮਤ ਵਾਲੀਆਂ ਕਾਰਾਂ ਦਿਖਾਵਾਂਗੇ। ਬਲੌਗ ਦੇ ਐਂਡ ਤੱਕ ਬਣੇ ਰਹੋ। ਜਿਹੜੇ ਮੇਰੇ ਵੀਰ ਸਾਡੇ ਚੈਨਲ ਤੇ ਨਵੇਂ ਆਏ, ਉਹ ਚੈਨਲ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਆ ਕਰੋ। ਇਸ ਵਾਰ ਆਪਾਂ ਨੇ ਤੇਰਾਂ ਤਰੀਕ ਨੂੰ, ਤੇਰਾਂ ਅਪ੍ਰੈਲ ਨੂੰ ਆਲਟੋ ਕਾਰ ਬਿਲਕੁਲ ਗਿਫਟ 'ਚ ਦੇਣੀ ਆ, ਜਿਹੜੇ ਮੇਰੇ ਵੀਰ ਵੀਡੀਓ ਸ਼ੇਅਰ ਕਰਦੇ ਨੇ ਤੇ ਕਮੈਂਟ ਕਰਦੇ ਨੇ। ਤੇ ਸਭ ਤੋਂ ਪਹਿਲਾਂ ਬਲੈਕ ਸਵਿਫਟ ਲੈ ਕੇ ਆ ਗਏ ਘੱਟ ਪੈਸਿਆਂ 'ਚ, ਜਿਹੜੀ ਟੌਪ ਦੀ ਕਾਰ ਆ। ਕੀ ਮਾਡਲ ਆ ਬਾਈ ਇਹ?
ਦਸ ਮਾਡਲ ਦੀ ਕਾਰ ਹੈ। ਸਾਰੀ ਡਿਟੇਲ ਪਹਿਲਾਂ ਧਿਆਨ ਨਾਲ ਸੁਣਿਆ ਕਰੋ, ਉਸ ਤੋਂ ਬਾਅਦ ਕਾਲ ਕਰੋ ਤੇ ਕਾਰ ਬੁੱਕ ਕਰ ਸਕਦੇ ਹੋ ਵੀਡੀਓ ਕਾਲ ਕਰਕੇ। ਦਸ ਮਾਡਲ ਦੀ ਕਾਰ ਹੈ, ਫਸਟ ਓਨਰ ਦੀ ਕਾਰ ਹੈ, ਕਾਲੇ ਰੰਗ ਦੀ ਹੈ, ਪੈਟਰੋਲ ਹੀ ਪੈਟਰੋਲ ਆ।
ਤੇ ਪੈਟਰੋਲ ਆ? ਲਓ ਵੀ ਪੈਟਰੋਲ ਦੇ ਵਿੱਚ ਮੇਰੇ ਵੀਰਾਂ ਨੂੰ ਬਹੁਤ ਡਿਮਾਂਡ ਆ ਵੀ ਪੈਟਰੋਲ 'ਚ ਕਾਰ ਚਾਹੀਦੀ ਆ ਫੈਮਿਲੀ ਵਾਸਤੇ ਘੱਟ ਪੈਸਿਆਂ 'ਚ। ਉਹ ਤੁਹਾਡੇ ਸਾਹਮਣੇ ਖੜੀ ਆ, ਦੋ ਹਜ਼ਾਰ ਦਸ ਮਾਡਲ ਆ ਤੇ ਰੇਟ ਕਿੰਨਾ ਰਹਿਣ ਵਾਲੇ ਦਾ?
ਸਿਰਫ ਦੋ ਲੱਖ ਰੁਪਈਆਂ ਦੀ ਦੇ ਦਾਂਗੇ, ਦਸ ਮਾਡਲ ਪੈਟਰੋਲ ਆ।
ਲਓ ਵੀ ਦੋ ਲੱਖ ਦੀ ਸਿਰਫ ਤੇ ਕਾਰ ਦੀ ਫੁੱਲ ਗਰੰਟੀ ਆ, ਕਾਰ ਪੂਰੀ ਸਿੱਕੇ ਬੰਦ ਕਹਿ ਸਕਦੇ ਆ ਵੀ ਰੇਟ ਵੀ ਕਾਰ ਦਾ ਜਾਇਜ਼ ਆ ਤੇ ਕਾਰ ਵੀ ਨਜਾਇਜ਼ ਸੋਹਣੀ ਆ।
ਬਿਲਕੁਲ।
ਤੇ ਅਗਲੀ ਕਾਰ ਇਹ ਵੀ ਘੱਟ ਪੈਸਿਆਂ 'ਚ।
ਇਹ ਰਿਟਜ਼ ਹੈ, ਬਾਰਾਂ ਮਾਡਲ ਹੈ। ਸਭ ਤੋਂ ਵੱਡੀ ਗੱਲ ਵੀ ਪੰਜਾਬ ਨੰਬਰ ਹੈ, ਪੰਜਾਬ ਨੰਬਰ ਦੀ ਕਾਰ ਹੈ, ਘੱਟ ਪੈਸਿਆਂ 'ਚ ਦੇ ਦਾਂਗੇ।
ਲਓ ਵੀ ਛੋਟੀ ਕਾਰ ਆ, ਛੋਟੇ ਤੋਂ ਸ਼ੁਰੂ ਕਰਦੇ ਆ, ਫਿਰ ਤੁਹਾਨੂੰ ਲਗਜ਼ਰੀ ਕਾਰਾਂ ਤੱਕ ਲੈ ਕੇ ਜਾਵਾਂਗੇ ਤੇ ਕਾਰਾਂ ਦੀ ਡੀਪਲੀ ਜਾਣਕਾਰੀ ਦੇਵਾਂਗੇ। ਤੇ ਕਿੰਨੇ ਮਾਡਲ ਆ ਬਈ ਇਹ?
ਇਹ ਬਾਰਾਂ ਮਾਡਲ ਹੈ, ਵੀਡੀਆਈ ਹੈ, ਰਿਟਜ਼ ਹੈ, ਡੀਜ਼ਲ ਤੇ।
ਲਓ ਵੀ ਰੇਟ ਕੀ ਇਹਦਾ?
ਰੇਟ ਇੱਕ ਲੱਖ ਨੱਬੇ ਹਜ਼ਾਰ ਰੁਪਿਆ, ਪੀਵੀ ਨੰਬਰ ਹੈ।
ਤੇ ਪੀਬੀ ਨੰਬਰ ਆ।
ਇੱਕ ਵਾਰੀ ਇੰਟੀਰੀਅਰ ਦੀ ਕਾਰ ਚੈੱਕ ਕਰ ਲਓ, ਕਾਰ ਜਮਾ ਬਿਲਕੁਲ ਸੋਹਣੀ ਹੈ, ਰੇਟ ਵੀ ਜਾਇਜ਼ ਨੇ, ਇੱਕ ਲੱਖ ਨੱਬੇ ਹਜ਼ਾਰ ਰੁਪਿਆ।
ਰੇਟ ਕਿੰਨਾ ਰੇਟ ਆ ਇਹਦਾ? ਇੱਕ ਲੱਖ ਨੱਬੇ ਹਜ਼ਾਰ ਦੀ ਰੇਟ ਜੇ ਵੀਰੇ, ਤੇ ਰੇਟ ਵੀ ਜਾਇਜ਼ ਆ ਤੇ ਸਕਰੀਨ ਤੇ ਵੀ ਨੰਬਰ ਆ, ਕਾਰ ਵੀ ਪੰਜਾਬ ਨੰਬਰ ਆ। ਤੇ ਇੱਕ ਤੁਹਾਨੂੰ ਹੋਰ ਕਾਰ ਦਿਖਾਉਣੇ ਆ ਜਿਹਨੂੰ ਆਪਾਂ ਨਾਗ ਦਾ ਬੱਚਾ ਕਹਿੰਦੇ ਆ। ਇਹ ਨਾਗ ਦਾ ਬੱਚਾ ਮਿੱਤਰੋ, K ten ਆ, ਬਹੁਤ ਸੁਨੱਖੀ ਕਾਰ ਆ, ਸੋਹਣੀ ਕਹਿ ਸਕਦੇ ਆ ਵੀ ਜਿਵੇਂ ਕਾਰ ਵੀਡੀਓ 'ਚ ਤੁਹਾਨੂੰ ਪਤਾ ਵੀ ਲੁੱਕ ਕਾਰ ਦੀ ਦੱਸ ਰਹੀ ਆ ਵੀ ਕਾਰ ਨਵੀਂ ਆ ਤਾਂ ਨਵੀਂ ਆ। ਤੇ ਮਾਡਲ ਕਿੰਨਾ ਬਾਈ ਇਹ?
ਦੋ ਹਜ਼ਾਰ ਦਸ ਮਾਡਲ ਹੈ, K ten ਹੈ, ਫਸਟ ਓਨਰ ਦੀ ਕਾਰ ਹੈ, ਕਾਰ ਜਮਾ ਓਕੇ ਦੀ ਰਿਪੋਰਟ ਹੈ, ਪੈਟਰੋਲ ਪਲੱਸ C N G ਹੈ।
ਲਓ ਵੀ ਪੈਟਰੋਲ ਪਲੱਸ C N G ਆ ਤੇ ਰੇਟ ਵੀ ਕਾਰ ਦਾ ਬਹੁਤ ਜਾਇਜ਼ ਆ। ਸਕਰੀਨ ਤੇ ਨੰਬਰ ਆ ਵੀਰੇ, ਬਾਰ-ਬਾਰ ਕਹਿੰਦੇ ਆ ਇੱਕ ਵਾਰੀ ਵੀਡੀਓ ਕਾਲ ਕਰਕੇ ਕਾਰ ਬੁੱਕ ਕਰ ਲਿਓ। ਤੇ ਕਾਰ ਪੂਰੀ ਸੋਹਣੀ ਆ। ਤੇ ਰੇਟ ਕਾਰ ਦਾ ਕੀ ਆ ਵੀਰੇ?
ਇੱਕ ਲੱਖ ਪਚੱਤਰ ਹਜ਼ਾਰ ਦੀ ਦੇ ਦਾਂਗੇ, ਦਸ ਮਾਡਲ K ten petrol plus C N G।
ਲਓ ਵੀ ਪੈਟਰੋਲ ਪਰ K ten ਆ ਕਾਰ ਦੀ, ਨਖਰੀ ਕਾਰ ਦਾ ਬਲੈਕ ਦਾ ਬਹੁਤ ਜ਼ਿਆਦਾ ਹੈਵੀ ਆ ਤੇ ਰੇਟ ਵੀ ਕਾਰ ਦਾ ਬਹੁਤ ਹਲਕਾ ਰੇਟ ਦੇ ਵਿੱਚ ਹੈਵੀ ਕਾਰ ਖੜੀ ਆ, ਪੂਰੀ ਓਕੇ ਦੀ ਰਿਪੋਰਟ ਕਾਰ ਆ, ਤੁਹਾਡਾ ਇੱਕ ਰੁਪਿਆ ਲੱਗਣਾ ਨਹੀਂ, ਸਿਰਫ ਐਨ ਓ ਸੀ ਦੇਵਾਂਗੇ ਤੇ ਕਾਰ ਦੇਵਾਂਗੇ ਟੌਪ ਦੀ। ਜਿਹੜੀ ਚੀਜ਼ ਦੀ ਵੇਟ ਸੀ, ਜਿਹੜੀ ਚੀਜ਼ ਦੀ ਡਿਮਾਂਡ ਸੀ, ਉਹ ਤੁਹਾਡੇ ਸਾਹਮਣੇ ਬਗਲੇ ਵਰਗੀਆਂ ਚਿੱਟੀਆਂ ਚਿੱਟੀਆਂ ਦੁੱਧ ਵਰਗੀਆਂ ਕਾਰਾਂ ਮੌਜੂਦ ਨੇ। ਤੇ ਆਹ ਕਾਰ ਕਿੰਨੇ ਮਾਡਲ ਆ ਵਰਨਾ?
ਤੇਰਾਂ ਮਾਡਲ ਵਰਨਾ ਹੈ, ਐਚ ਆਰ ਨੰਬਰ ਦੀ ਹੈ। ਸਭ ਤੋਂ ਵੱਡੀ ਗੱਲ ਹਰਿਆਣੇ ਵਾਲੇ ਭਰਾਵਾਂ ਲਈ ਖੁਸ਼ਖਬਰੀ ਹੈ ਵੀ ਰੁਪਿਆ ਦੋ ਤੋਂ ਤਿੰਨ ਹਜ਼ਾਰ ਲੱਗਣਾ, ਸਿੱਧੀ ਤੁਹਾਡੇ ਨਾਮ ਹੋ ਜਾਣੀ ਹੈ।
ਲਓ ਵੀ ਤਿੰਨ ਹਜ਼ਾਰ ਚ ਤੁਹਾਡੇ ਕਾਰ ਨਾਮ ਹੋ ਜੂਗੀ, ਤੁਹਾਡਾ ਕੋਈ ਤੀਹ ਨਹੀਂ ਲੱਗਦਾ, ਕੋਈ ਪੈਂਤੀ ਨਹੀਂ ਲੱਗਦਾ ਤੇ ਕਾਰ ਦੇ ਮਾਲਕ ਤੁਸੀਂ ਬਣ ਜਾਓਗੇ। ਤੇ ਕਾਰ ਦੇ ਅਲਾਏ ਟਾਇਰ ਤੁਹਾਨੂੰ ਕਹਿਣ ਦੀ ਲੋੜ ਨਹੀਂ, ਤੁਹਾਨੂੰ ਪਤਾ ਹੀ ਆ ਵੀ ਅਲਾਏ ਟਾਇਰ ਤਾਂ ਆਪਣੇ ਓਕੇ ਦੀ ਰਿਪੋਰਟ ਹੁੰਦੇ ਨੇ। ਤੇ ਕਾਰ ਬਹੁਤ ਘੈਂਟ ਆ, ਕਾਰ ਓਕੇ ਆ। ਤੇ ਇੱਕ ਵਾਰੀ ਸਕਰੀਨ ਤੇ ਸਾਡਾ ਨੰਬਰ ਚੱਲ ਰਿਹਾ, ਕਾਲ ਕਰ ਲਿਓ ਜਿਹੜੀ ਵੀ ਕਾਰ ਲੈਣੀ ਆ। ਗਿਆਰਾਂ ਤੋਂ ਲੈ ਕੇ ਅਠਾਰਾਂ ਮਾਡਲ ਤੱਕ ਆਪਣੇ ਕੋਲੇ ਕਾਰਾਂ ਖੜੀਆਂ ਨੇ। ਤੇ ਕਾਰ ਦਾ ਰੇਟ ਕਿੰਨਾ ਬਾਈ ਇਹਦਾ?
ਰੇਟ ਹੈਗਾ ਚਾਰ ਲੱਖ ਪੰਦਰਾਂ ਹਜ਼ਾਰ ਰੁਪਿਆ ਡਿਮਾਂਡ ਹੈ, ਬਾਕੀ ਮੌਕੇ ਤੇ ਕਰ ਲਾਂਗੇ।
ਓਨਰ ਫਸਟ ਆ ਵੀਰੇ, ਓਨਰ ਫਸਟ ਆ, ਇਹ ਗੱਲ ਯਾਦ ਰਹੇ।
ਨਹੀਂ, ਇਹ ਓਨਰ ਸੈਕਿੰਡ ਹੈ, ਇਹ ਸੈਕਿੰਡ ਓਨਰ ਦੀ ਕਾਰ ਹੈ, ਜੋ ਰਿਐਲਿਟੀ is best.
ਇਹ ਸੈਕੰਡ ਆ,
ਇਹ ਭੁਲੇਖਾ ਲੱਗ ਗਿਆ ਕਿਉਂਕਿ ਵਰਨਾ ਬਹੁਤ ਖੜੀਆਂ ਨੇ, ਸੈਕਿੰਡ ਓਨਰ ਦੀ ਕਾਰ ਹੈ ਇਹ।
ਓਕੇ, ਸੈਕੰਡ ਓਨਰ ਆ ਵੀਰੇ। ਤੇ ਕਾਰ ਦੇ ਅਲਾਏ ਟਾਇਰ ਕਹਿਣ ਦੀ ਲੋੜ ਨਹੀਂ ਹੈਗੀ, ਇੱਕ ਦੀ ਕਾਰ ਹੋ ਸਕਦੀ ਹੈ ਆਪਣੇ ਕੋਲੇ ਸਾਰੀਆਂ ਕਾਰਾਂ ਚੋਂ ਸੈਕੰਡ ਓਨਰ ਨਹੀਂ, ਸਾਰੀਆਂ ਕਾਰ ਆਲਮੋਸਟ ਫਸਟ ਓਨਰ ਮਿਲਣਗੀਆਂ ਤੁਹਾਨੂੰ। ਤੇ ਇੱਕ ਹੋਰ ਜਹਾਜ਼ ਖੜਿਆ, ਇਹਦਾ ਕੀ ਰੇਟ ਆ? ਰੇਟ ਦੱਸ ਪਹਿਲਾਂ, ਮਾਡਲ ਦੀ ਗੱਲ ਬਾਅਦ ਚ ਕਰਾਂਗੇ।
ਰੇਟ ਪੰਜ ਲੱਖ ਰੁਪਿਆ,
ਪੰਜ ਲੱਖ ਦੀ ਮਾਡਲ।
ਮਾਡਲ ਚੌਦਾਂ ਮਾਡਲ ਹੈ, ਇਹ ਫਸਟ ਓਨਰ ਦੀ ਕਾਰ ਹੈ। ਇੱਕ ਵਾਰੀ ਇੰਟੀਰੀਅਰ ਦੀ ਚੈੱਕ ਕਰ ਲਓ।
ਲਓ ਵੀ ਇੰਟੀਰੀਅਰ ਦੀ ਦੇਖ ਲਓ, ਦੋ ਹਜ਼ਾਰ ਚੌਦਾਂ ਮਾਡਲ X U V ਚਿੱਟੇ ਰੰਗ ਦੀ, ਫਸਟ ਓਨਰ ਤੇ ਰੁਪਈਆ ਸਿਰਫ ਪੰਜ ਲੱਖ। ਮਿੱਤਰੋ, ਪੰਜ ਲੱਖ ਚ ਤੁਹਾਨੂੰ ਜਹਾਜ਼ ਮਿਲ ਜਾਣਾ, ਪੂਰਾ ਘੈਂਟ ਆ ਤੇ ਕਾਰ ਓਕੇ ਦੀ ਰਿਪੋਰਟ ਆ, ਕੋਈ ਕਾਰ 'ਚ ਕਮੀ ਨਹੀਂ, ਕਿਉਂਕਿ ਆਪਾਂ ਨੌਨ ਐਕਸੀਡੈਂਟ ਗੱਡੀਆਂ ਚੱਕਦੇ ਆ ਵੀਰੇ, ਜੈਨੂਨ ਗੱਡੀਆਂ। ਜਿਵੇਂ ਕਹਿ ਦਈਏ ਵੀ ਕੰਪਨੀ ਜਿਹੜੀਆਂ ਚੀਜ਼ਾਂ ਹੁੰਦੀਆਂ ਨੇ ਉਹ ਮਹਿੰਗੀਆਂ ਹੁੰਦੀਆਂ ਨੇ, ਮਾਰਜਨ ਬਹੁਤ ਘੱਟ ਹੁੰਦਾ, ਪਰ ਆਪਾਂ ਕੰਪਨੀ ਵਾਲੀਆਂ ਨੌਨ ਐਕਸੀਡੈਂਟ ਸਿੱਕੇ ਬੰਦ ਗੱਡੀਆਂ ਸਾਰੀਆਂ ਨੇ। ਕੱਲੀ ਕੱਲੀ ਕਾਰ ਢੋਲਕੀ ਵਾਂਗੂ ਮੜੀ ਹੋਈ ਆ। ਤੇ ਇੱਕ ਵਾਰ ਫੇਰ ਤੁਹਾਡੇ ਕੋਲ ਉੱਚੇ ਮਾਡਲ ਦੀ ਕਰੇਟਾ।
ਕਰੇਟਾ ਆ ਗਈ, ਸੋਲਾਂ ਮਾਡਲ ਕਰੇਟਾ ਹੈ, ਕਰੇਟਾ ਕਾਰ ਬਹੁਤ ਨਵੀਂ ਆ, ਸਿਰਫ ਪੈਂਹਠ ਹਜ਼ਾਰ ਚੱਲੀ ਹੈ, ਯੂਪੀ ਨੰਬਰ ਹੈ, ਫਸਟ ਓਨਰ ਦੀ ਕਾਰ ਹੈ, ਆਲਮੋਸਟ ਓਰੀਜਨਲ ਹੈ।
ਦੋ ਹਜ਼ਾਰ ਸੋਲਾਂ ਮਾਡਲ ਆ, ਦੋ ਹਜ਼ਾਰ ਸੋਲਾਂ ਮਾਡਲ ਆ ਤੇ ਕਾਰ ਫਸਟ ਓਨਰ ਆ, ਓਰੀਜਨਲ ਕਾਰ ਆ ਸਾਰੀ।
ਦੋ ਹਜ਼ਾਰ ਸੋਲਾਂ ਮਾਡਲ ਆ,
ਫਰੰਟ ਸੀਸੇ ਤੋਂ ਲੈ ਕੇ ਬੈਕ ਸੀਸੇ ਤੋਂ ਲੈ ਕੇ ਕੋਈ ਪੀਸ ਚੇਂਜ ਨਹੀਂ ਕਿਸੇ ਵੀ ਕਾਰ ਦਾ, ਤੇ ਕਾਰ ਜਮਾ ਓਰੀਜਨਲ, ਜਮਾ ਆਪਾਂ ਓਰੀਜਨਲ ਕਹੀਏ ਤਾਂ ਓਰੀਜਨਲ ਕਾਰ ਆ ਵੀਰੇ। ਰੇਟ ਕਾਰ ਦਾ ਕਿੰਨਾ ਕੁ ਓਰੀਜਨਲ ਆ ਵੀਰੇ?
ਸਵਾ ਸੱਤ ਲੱਖ ਰੁਪਿਆ ਆਸਕਿੰਗ ਹੈ, ਬਾਕੀ ਮੌਕੇ ਤੇ ਕਰ ਲਾਂਗੇ।
ਲਓ ਵੀ ਸੱਤ ਲੱਖ ਪੱਚੀ ਹਜ਼ਾਰ ਜਿਹੜੀ ਹੈਗੀ ਆ ਡਿਮਾਂਡ ਆ, ਤੇ ਬਾਕੀ ਕੋਈ ਕੋਈ ਚੱਕਰ ਨਹੀਂ ਭਰਾਵੋ, ਤੁਹਾਡੇ ਤੋਂ ਬਾਹਰ ਨਹੀਂ ਹੈਗੇ ਵੀ ਜਦੋਂ ਬੰਦਾ ਲੈਣ ਆਉਂਦਾ ਹੁੰਦਾ ਨਾ, ਅਸਲ ਵਿੱਚ ਫੋਨ ਤੇ ਪ੍ਰੋਪਰ ਗੱਲ ਨਹੀਂ ਬਣਦੀ, ਜਦੋਂ ਸਾਈ ਰੱਖ ਕੇ ਗੱਲ ਹੁੰਦੀ ਆ, ਚੱਲ ਮਾੜਾ ਮੋਟਾ ਨੈਗੋਸ਼ੀਏਸ਼ਨ ਹੋ ਜਾਂਦੀ ਆ, ਮਾਨਤਾਨ ਹੋ ਜਾਂਦਾ।
ਬਿਲਕੁਲ ਬਿਲਕੁਲ ਬਿਲਕੁਲ।
ਤੇ ਅਗਲੀ ਕਾਰ ਇੱਕ ਹੋਰ ਕਰੇਟਾ ਖੜੀ ਆ।
ਇੱਕ ਹੋਰ ਕਰੇਟਾ ਆਟੋਮੈਟਿਕ ਸੋਲਾਂ ਮਾਡਲ ਆ।
ਲਓ ਵੀ ਆਟੋਮੈਟਿਕ ਆ, ਸੋਲਾਂ ਮਾਡਲ ਆ, ਐਚ ਆਰ ਨੰਬਰ ਆ ਮੇਰੇ ਹਰਿਆਣਾ ਵਾਲੇ ਵੀਰਾਂ ਵਾਸਤੇ। ਜਿਹੜਾ ਮੇਰਾ ਵੀਰ ਪੰਜਾਬ 'ਚ ਵੀ ਰਹਿੰਦਾ, ਹਰਿਆਣੇ 'ਚ ਰਿਸ਼ਤੇਦਾਰ ਆ, ਉਹਦੇ ਨਾਂ ਵੀ ਕਰਾ ਸਕਦਾ, ਪੈਸੇ ਬਚਾ ਸਕਦਾ ਆਪਦੇ, ਪੈਸੇ ਬਚ ਸਕਦੇ ਨੇ।
ਬਿਲਕੁਲ, ਉਹਦੇ ਨਾਲ ਵੀ ਕਰਾ ਸਕਦਾ। ਬਿਲਕੁਲ ਬਿਲਕੁਲ।
ਤੇ ਰੇਟ ਇਹਦਾ ਵੀ ਉਨੀ ਆ,
ਰੇਟ ਉਹਦਾ ਵੀ ਉਨਾ ਹੀ ਹੈ, ਸਵਾ ਸੱਤ ਲੱਖ ਰੁਪਇਆ ਆਸਕਿੰਗ ਆ, ਬਾਕੀ ਮੌਕੇ ਤੇ ਕਰ ਲਾਂਗੇ।
ਸੱਤ ਲੱਖ ਸੱਤ ਲੱਖ ਪੱਚੀ ਹਜ਼ਾਰ ਰੁਪਈਆ ਡਿਮਾਂਡ ਆ, ਤੇ ਕਾਰ ਦਾ ਬਾਕੀ ਮੌਕੇ ਤੇ ਹੋ ਜਾਊਗਾ ਮਾਣ ਤਾਣ ਮਿੱਤਰੋ, ਤੇ ਪਰ ਕਾਰ ਦੀ ਫੁੱਲ ਗਰੰਟੀ ਆ। ਤੇ ਅਗਲੀ ਕਾਰ ਵਰਨਾ ਡੀਐਲ।
ਵਰਨਾ ਡੀਐਲ ਪੰਦਰਾਂ ਮਾਡਲ, ਅਨਯੂਜ਼ ਸਟੱਪਣੀ, ਪੈਂਹਠ ਹਜ਼ਾਰ ਕਾਰ ਚੱਲੀ ਹੈ, ਕਾਰ ਬਿਲਕੁਲ ਨਵੀਂ ਹੈ। ਇੱਕ ਵਾਰੀ ਆ ਜਾ, ਸਟੱਪਣੀ ਦਿਖਾਉਣੇ ਆ।
ਲੋ ਵੀ
ਸਾਰੇ ਭਰਾਵਾਂ ਨੂੰ ਬੇਨਤੀ ਕਰਨਾ ਵੀ ਇੱਕ ਵਾਰੀ ਤੁਸੀਂ ਸਟੱਪਣੀ ਤੋਂ ਅੰਦਾਜ਼ਾ ਲਾ ਹੀ ਲਓਗੇ
ਇੱਕ ਵਾਰੀ ਆਉਂਦਾ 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 ਲਾਈ ਵੀ ਦਿਖਾਏ ਦੇ, ਲਾਈ ਵੀ ਇਹਦੇ ਨਵੇਂ ਨੇ, ਟਾਇਰ ਵੀ ਨਵੇਂ ਨੇ, ਤੇ ਸਟਿੱਪਣੀ
ਸਟੱਪਣੀ ਕੀ ਕਹਿੰਦੀ ਐ।
ਸਟਿੱਪਣੀ ਦੇ ਕਹਿੰਦੀ ਬਸ ਮੈਨੂੰ ਲੈ ਜਾਓ, ਮੈਨੂੰ ਲੱਗਣ ਥੱਲੇ ਦਿਓ ਨਾ, ਤੇ ਹਵਾ 'ਚ ਹੀ ਲੈ ਜਾਓ ਬਸ। ਤੇ ਕਾਰ ਪੈਂਹਠ ਹਜ਼ਾਰ ਚੱਲੀ ਆ, ਦੇਖ ਲਓ ਵੀ ਯਾਰ, ਤੁਸੀਂ ਸੋਚ ਕੇ ਦੇਖ ਲਓ ਵੀ ਯਾਰ ਪੰਦਰਾਂ ਮਾਡਲ ਆ, ਪੈਂਹਠ ਹਜ਼ਾਰ ਕਾਰ ਚੱਲੀ ਹੋਈ ਆ, ਜੈਨੂਅਨ। ਇੱਕ ਤਾਂ ਹੁੰਦਾ ਵੀ ਯਾਰ ਮੀਟਰ ਬੈਕ ਕਰਵਾ ਕੇ ਕਹਿ ਦਿੰਦੇ ਨੇ ਬਈ ਪੈਂਹਠ ਹਜ਼ਾਰ ਚੱਲੀ ਆ, ਮੀਟਰ ਬੈਕ ਨਹੀਂ ਮਿੱਤਰੋ, ਔਨ ਰਿਕਾਰਡ ਹੰਡਾਈ ਦੇ ਵਿੱਚ ਚੈੱਕ ਕਰਵਾ ਕੇ ਕਾਰ ਤੁਸੀਂ ਲਿਜਾ ਸਕਦੇ ਹੋ।
ਬਿਲਕੁਲ।
ਪੈਂਹਠ ਹਜ਼ਾਰ ਚੱਲੀ ਹੋਈ ਕਾਰ ਆ, ਤੇ ਰੇਟ ਵੀ ਕਾਰ ਦਾ ਜਾਇਜ਼ ਹੋਊਗਾ,
ਸਵਾ ਪੰਜ ਲੱਖ ਰੁਪਈਆ।
ਨਜਾਇਜ਼ ਸੋਹਣੀ ਕਾਰ ਦਾ ਜਾਇਜ਼ ਰੇਟ ਆ ਵੀਰੇ, ਕਿਉਂਕਿ ਸੋਹਣੀ ਚੀਜ਼ ਹੈ ਜਿਹੜੀ ਬਹੁਤ ਔਖੀ ਮਿਲਦੀ ਆ, ਅਸੀਂ ਬਹੁਤ ਟੱਕਰਾਂ ਮਾਰ ਕੇ ਲੱਭ ਕੇ ਕਾਰਾਂ ਲੈ ਕੇ ਆਉਂਦੇ ਆ। ਤੇ ਇੱਕ ਲਗਜ਼ਰੀ ਤੋਹਫਾ ਇੱਕ ਹੋਰ ਤੁਹਾਡੇ ਸਾਹਮਣੇ ਖੜਾ ਮਿੱਤਰੋ, ਇਹ ਕਾਰ ਵੀ ਯਾਰ ਬਹੁਤ ਖਾਸ ਆ ਵੈਕਸ ਵੈਗਨ ਵਾਲਿਆਂ ਦੀ,
ਇਹ ਪਸਾਟ ਹੈ, ਦਸ ਮਾਡਲ ਹੈ, ਚੰਡੀਗੜ੍ਹ ਨੰਬਰ ਹੈ, ਕਾਰ ਜਮਾ ਇਹ ਵੀ ਨਵੀਂ ਪਈ ਹੈ। ਇੱਕ ਵਾਰੀ ਜੇ ਇਹਦੀ ਸਟੱਪਣੀ ਦਿਖਾ ਦਈਏ ਨਾ, ਇਹਦਾ ਬੈੱਡ ਬਣ ਜਾਂਦਾ। ਜੇ ਬੈੱਡ ਮੰਨ ਲਓ ਤੁਸੀਂ ਟ੍ਰਿਪ ਤੇ ਜਾ ਰਹੇ ਹੋ, ਘੁੰਮਣ ਜਾ ਰਹੇ ਹੋ, ਤੁਹਾਨੂੰ ਕਮਰਾ ਲੈਣ ਦੀ ਲੋੜ ਨਹੀਂ, ਇਹ ਗੱਡੀ ਤੇ ਹੀ ਬੈੱਡ ਬਣ ਜਾਂਦਾ। ਤੁਹਾਨੂੰ ਦਿਖਾਉਣੇ ਆ ਜਾਓ।
ਤੇ ਕਾਰ ਲਗਜ਼ਰੀ ਕਾਰ ਆ, ਸਨਰੂਫ ਕਾਰ ਆ, ਤੇ ਇੱਧਰ ਵੀ ਚੈੱਕ ਕਰ ਲੈ ਵੀ ਸਨਰੂਫ ਵੀ ਹੈਗਾ ਕਾਰ ਦੇ ਵਿੱਚ, ਤੇ ਪੈਟਰੋਲ ਦੀ ਕਾਰ ਆ ਬਾਈ, ਦੋ ਹਜ਼ਾਰ ਦਸ ਮਾਡਲ, ਚੰਡੀਗੜ੍ਹ ਨੰਬਰ ਆ।
ਆਹ ਦੇਖੋ ਵੇ, ਇੱਧਰ ਲਿਆ ਇੱਕ ਵਾਰੀ ਕੈਮਰਾ।
ਤੇ ਆਹ ਦੇਖ ਲਓ ਵੀ ਕਾਰ ਦੀਆਂ ਸੀਟਾਂ ਜਿਹੜੀਆਂ ਫੋਲਡ ਹੋ ਜਾਂਦੀਆਂ ਨੇ, ਤੇ ਕਾਰ ਲੌਕ ਲੱਗ ਰਿਹਾ, ਕੋਈ ਚੱਕਰ ਨਹੀਂ।
ਲੌਕ ਲੱਗਿਆ ਪਿਆ।
ਜਿਹੜੀ ਕਾਰ ਆ ਨਾ ਯਾਰ, ਮੈਂ ਕਿਹਾ ਵੀ ਸਰਾ ਹੀ ਆ, ਓਕੇ ਦੀ ਰਿਪੋਰਟ ਕਾਰ ਆ ਚੰਡੀਗੜ੍ਹ।
ਇੱਕ ਵਾਰੀ ਤੁਹਾਨੂੰ ਡੱਗੀ ਚੱਕ ਕੇ ਦਿਖਾਉਣੇ, ਆ ਜਾਓ ਆ ਜਾਓ, ਡੱਗੀ ਚੱਕ ਕੇ ਦਿਖਾਉਣੇ ਤੁਹਾਨੂੰ ਕਾਰ ਕਿੰਨੀ ਨਵੀਂ ਹੈ। ਆ ਦੇਖੋ,
ਲੈ ਬਈ,
ਲਓ ਵੀ ਮਿੱਤਰੋ,
ਮਾਡਲ ਦੋ ਹਜ਼ਾਰ ਦਸ ਆ, ਪਰ ਬੇਬਸ ਹੋ ਜਾਓਗੇ ਕਾਰ ਦੇਖ ਕੇ, ਤੁਸੀਂ ਕਹੋਗੇ ਯਾਰ ਕਾਰ ਇਹੀ ਲੈ ਕੇ ਜਾਣੀ ਆ। ਦੋ ਹਜ਼ਾਰ ਦਸ ਮਾਡਲ, ਚੰਡੀਗੜ੍ਹ ਨੰਬਰ, ਮੈਂ ਕਿਹਾ ਜੰਮ ਕੇ ਚੱਲਣ ਵਾਲੀ ਕਾਰ ਆ, ਜਿਹਨੂੰ ਝੋਟਾ ਕਹਿ ਦਿੰਦੇ ਆ ਵੀ ਐਨ ਵੀ ਹਲਦੀ ਨਹੀਂ ਯਾਰ ਕਾਰ, ਪੈਟਰੋਲ ਦੀ ਕਾਰ ਆ।
ਬਿਲਕੁਲ
ਤੇ ਰੇਟ ਵੀ ਕਾਰ ਦਾ ਬਹੁਤ ਜਾਇਜ਼ ਆ। ਕੀ ਰੇਟ ਆ ਬਾਈ ਇਹਦਾ?
ਦੋ ਲੱਖ ਪਚੱਤਰ ਹਜ਼ਾਰ ਰੁਪਿਆ
ਦੋ ਲੱਖ ਪਚੱਤਰ ਹਜ਼ਾਰ ਦੀ ਦੋ ਹਜ਼ਾਰ ਦਸ ਮਾਡਲ ਪਸਾਟ, ਤੇ ਕਾਰ ਹੈਗੀ ਆ ਪੈਟਰੋਲ ਤੇ ਸਟਾਰਟ, ਤੇ ਕਾਰ ਪੂਰੀ ਘੈਂਟ।
ਪਸਾਟ,
ਤੇ ਇੱਕ ਹੋਰ ਸਵਿਫਟ ਲੈ ਕੇ ਆ ਗਏ, ਦੋ ਹਜ਼ਾਰ ਪੰਦਰਾਂ ਮਾਡਲ,
ਦੋ ਹਜ਼ਾਰ ਪੰਦਰਾਂ ਮਾਡਲ ਹੈ, ਐਚ ਆਰ ਨੰਬਰ ਹੈ, ਕਾਰ ਜਮਾ ਇਹ ਵੀ ਨਵੀਂ ਪਈ ਹੈ। ਇੱਕ ਵਾਰੀ ਇੰਟੀਰੀਅਰ ਦੀ ਕਾਰ ਵੇਖ ਲਓ, ਬਿਲਕੁਲ ਸਾਫ਼ ਹੈ, ਬਿਲਕੁਲ ਸਾਫ਼।
ਸੀਟ ਕਵਰ ਵੀ ਤਾਜ਼ੇ ਲੱਗਦੇ ਨੇ ਮੈਨੂੰ,
ਸੀਟ ਕਵਰ ਵੀ ਬਿਲਕੁਲ ਤਾਜ਼ੇ ਨੇ, ਕਾਰ ਬਿਲਕੁਲ ਨਵੀਂ ਹੈ, ਕਾਰ ਵੀ ਤਾਜ਼ੀ ਹੈ।
ਤੇ ਕਾਰ ਵੀ ਤਾਜ਼ੀ ਆ। ਦੋ ਹਜ਼ਾਰ ਪੰਦਰਾਂ ਮਾਡਲ ਆ,
ਦੋ ਹਜ਼ਾਰ ਪੰਦਰਾਂ ਮਾਡਲ ਹੈ, ਜਮਾ ਰੇਟਾਂ 'ਚ ਦੇ ਦਾਂਗੇ ਚਾਰ lakh ਅੱਸੀ, owner second ਆ,
owner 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 second ਆ ਵੀਰੇ। ਤੇ ਦੋ ਹਜ਼ਾਰ ਪੰਦਰਾਂ ਮਾਡਲ ਦਾ ਰੇਟ ਕਿੰਨਾ?
ਚਾਰ ਲੱਖ ਅੱਸੀ ਹਜ਼ਾਰ ਰੁਪਿਆ,
ਚਾਰ ਲੱਖ ਅੱਸੀ ਹਜ਼ਾਰ ਡਿਮਾਂਡ ਆ, ਬਾਕੀ ਬਾਈ ਕਰ ਦਾਂਗੇ, ਕੋਈ ਚੱਕਰ ਹੀ ਨਹੀਂ ਹੈਗਾ ਭਰਾਵੋ।
ਕੋਈ ਚੱਕਰ ਹੀ ਨਹੀਂ, ਮੌਕੇ ਤੇ ਕਰ ਲਾ।
ਜੇ ਬੰਦਾ ਮੇਰਾ ਭਰਾ ਕੋਈ ਮਾਣ ਕਰਕੇ ਆ ਜਾਂਦਾ ਨਾ, ਤਾਂ ਫਿਰ ਉਹਦਾ ਮਾਣ ਰੱਖਣਾ ਪੈਂਦਾ ਮੇਰੇ ਵੀਰੋ, ਤੇ ਕੋਈ ਦਿੱਕਤ ਨਹੀਂ। ਤੇ ਇੱਕ ਫੇਰ ਦੋ ਹਜ਼ਾਰ ਤੇਰਾਂ ਮਾਡਲ,
ਦੋ ਹਜ਼ਾਰ ਤੇਰਾਂ ਮਾਡਲ ਵਰਨਾ ਆ ਗਈ ਮਿੱਤਰੋ।
ਜਿਹੜੀ ਦੀ ਵਰਨਾ ਵਰਨਾ ਜਿੰਨਾ ਬਿਨਾਂ ਤੁਹਾਨੂੰ ਨਾ ਸਾਨੂੰ ਬਿਲਕੁਲ ਨਹੀਂ ਸਰਨਾ, ਉਹ ਵਰਨਾ ਤੁਹਾਡੇ ਸਾਹਮਣੇ। ਹੁਣ ਤੁਸੀਂ ਦੱਸੋ ਵੀ ਤੁਸੀਂ ਕੀ ਕਰਨਾ, ਵੀ ਕਾਰ ਲੈਣੀ ਆ ਤੇ ਸਕਰੀਨ ਤੇ ਨੰਬਰ ਆ ਵੀਰੇ, ਵੀਡੀਓ ਕਾਲ ਕਰ ਲਿਓ ਤੇ ਇੱਕ ਵਾਰੀ ਵਿਜ਼ਿਟ ਕਰ ਲਿਓ ਪੀ ਵੀ ਤੇਰਾਂ ਕਾਰ ਬਾਜ਼ਾਰ।
ਹਾਂ ਬਿਲਕੁਲ, ਮੂਣਕ
ਤੇ ਕਾਰ ਦਾ ਰੇਟ ਕਿੰਨਾ ਵੀਰੇ ਦਾ?
ਕਾਰ ਜਾਇਜ਼ ਰੇਟਾਂ 'ਚ ਦੇ ਦਾਂਗੇ ਸਾਢੇ ਚਾਰ ਲੱਖ ਰੁਪਈਆਂ ਦੀ ਤੇਰਾਂ ਮਾਡਲ ਵਰਨਾ।
ਸਾਢੇ ਚਾਰ ਲੱਖ ਰੁਪਈਆ ਦੀ ਦੋ ਹਜ਼ਾਰ ਤੇਰਾਂ ਮਾਡਲ ਵਰਨਾ ਵੀਰੇ। ਯਾਰ ਇੱਕ ਰੁਪਈਏ ਦਾ ਕੰਮ ਨਹੀਂ ਕਰਨਾ, ਸਾਰਾ ਕੰਮ ਓਕੇ ਦੀ ਰਿਪੋਰਟ ਆ। ਇੱਕ ਵਾਰੀ ਆ ਜਾਓ ਤੇ ਕਾਰ ਤੁਹਾਨੂੰ ਦੇ ਦਾਂਗੇ, ਤੁਹਾਨੂੰ ਕੁਝ ਨਹੀਂ ਕਰਾਉਣਾ, ਸਿਰਫ ਨੰਬਰ ਲਵਾਉਣਾ ਪਊਗਾ, ਓਨਰ ਫਸਟ ਮਿਲੂਗੀ। ਤੇ ਅਗਲੀ ਕਾਰ ਫੇਰ ਇਹ ਵੀ ਤੋਹਫਾ ਹੀ ਆ ਮਿੱਤਰੋ।
ਤੇਰਾਂ ਮਾਡਲ ਵਰਨਾ ਫੇਰ ਆ ਗਈ ਮਿੱਤਰੋ, ਇਹ ਵੀ ਸੇਮ ਰੇਟਾਂ 'ਚ, ਇਹ ਆਟੋਮੈਟਿਕ ਹੈ, ਇਹ ਮੈਨੂਅਲ ਆ, ਉਹ ਆਟੋਮੈਟਿਕ ਸੀ।
ਇੱਕ ਮੇਰੇ ਭਰਾਵਾਂ ਨੂੰ ਮੈਂ ਕਹਿ ਦੇਣਾ ਚਾਹੁੰਦਾ ਵੀ ਕਈ ਬੰਦੇ ਕਹਿ ਦਿੰਦੇ ਨੇ ਬਾਈ ਤੁਹਾਡੀਆਂ ਕਾਰਾਂ ਯਾਰ ਮਹਿੰਗੀਆਂ ਨੇ, ਫੋਨ ਤੇ ਸੁਣ ਕੇ ਰੇਟ ਬਾਈ ਮਹਿੰਗੀਆਂ ਨੇ। ਬਾਈ ਮਹਿੰਗੀ ਚੀਜ਼ ਸੋਹਣੀ ਹੁੰਦੀ ਆ ਤੇ ਉਹ ਚੀਜ਼ ਤੇ ਲੱਗੇ ਹੁੰਦੇ ਨੇ ਪੈਸੇ। ਬਾਈ ਤੁਸੀਂ ਵੀਹ ਹਜ਼ਾਰ ਸਸਤੀ ਕਾਰ ਤੇ ਡੁੱਲ ਜਾਂਦੇ ਹੋ, ਪਰ ਉਹ ਕਾਰ ਚ ਯਾਰ ਇੰਜਣ ਗੇਅਰ ਦੀ ਵਧੀਆ ਨਹੀਂ ਹੁੰਦੀ, ਐਕਸੀਡੈਂਟ ਕਾਰ ਹੁੰਦੀ ਆ, ਪਰ ਆਹ ਦੇਖ ਲਓ ਵੀ ਅਸੀਂ ਯਾਰ ਨੌਨ ਐਕਸੀਡੈਂਟ ਗੱਡੀਆਂ, ਫਸਟ ਓਨਰ ਗੱਡੀਆਂ ਲੈ ਕੇ ਆਉਂਦੇ ਆ। ਵਰਨਾ ਦੇਖ ਲਓ ਵੀ ਰੁਪਈਏ ਯਾਰ ਪਹਿਲਾਂ ਲਾਉਣੇ ਆ ਕਾਰ ਤੇ, ਕਮੀ ਇੱਕ ਵੀ ਨਹੀਂ ਛੱਡਦੇ, ਕਿਸੇ ਮੇਰੇ ਭਰਾ ਨੂੰ ਕੋਈ ਕਮੀ ਨਹੀਂ ਲੱਗਦੀ। ਮਾੜੀ ਮੋਟੀ ਕੋਈ ਮਾਈਨਰ ਜਿਹੜੀ ਸਾਡੇ ਨੌਲੇਜ 'ਚ ਨਹੀਂ ਆਉਂਦੀ, ਛੋਟੀ ਮੋਟੀ ਪ੍ਰੋਬਲਮ ਹੋ ਸਕਦੀ ਹੈ ਹਲਕੀ ਫੁਲਕੀ, ਪਰ ਮੇਜਰ ਪ੍ਰੋਬਲਮ ਆਪਣੀ ਕਾਰ 'ਚ ਕੋਈ ਵੀ ਨਹੀਂ ਆਉਂਦੀ। ਆਹ ਦੇਖ ਲਓ ਵੀ ਲਾਈਟਾਂ ਕਾਰ ਦੀਆਂ ਯਾਰ, ਲਾਈਟਾਂ ਯਾਰ ਦਸ ਹਜ਼ਾਰ ਦੀਆਂ ਲਾਈਟਾਂ ਪੈਂਦੀਆਂ ਨੇ ਘੱਟੋ ਘੱਟ। ਅਲਾਏ ਦੇਖ ਲਓ, ਘੱਟੋ ਘੱਟ ਛੱਬੀ ਹਜ਼ਾਰ ਦੇ ਅਲਾਏ ਪੈਂਦੇ ਨੇ, ਪੰਦਰਾਂ ਹਜ਼ਾਰ ਵੀਹ ਹਜ਼ਾਰ ਦੇ ਟਾਇਰ ਪੈਂਦੇ ਨੇ, ਪੰਜ ਛੇ ਹਜ਼ਾਰ ਦੇ ਸੀਟ ਕਵਰ ਪੈਂਦੇ ਨੇ। ਬਾਕੀ ਵੀਰੇ ਹੋਰ ਛੋਟੇ ਮੋਟੇ ਖਰਚੇ ਮੈਂ ਤੁਹਾਨੂੰ ਗਿਣਾ ਨਹੀਂ ਸਕਦਾ। ਘੱਟੋ ਘੱਟ ਸੱਤਰ ਹਜ਼ਾਰ ਰੁਪਈਆ ਕਾਰਾਂ ਦੇ ਉੱਪਰ, ਹਰੇਕ ਕਾਰ ਦੇ ਉੱਪਰ ਲੱਗਦਾ, ਸੱਤਰ ਹਜ਼ਾਰ ਲੱਗਦਾ ਵੀਰੇ, ਤਾਂ ਲੱਗਦੀ ਵੀ ਕਾਰ ਮਹਿੰਗੀ ਆ। ਤੇ ਕਾਰ 'ਚ ਕੋਈ ਕਮੀ ਨਹੀਂ ਹੁੰਦੀ, ਕਾਰ ਬਿਲਕੁਲ ਨਵੀਂ ਹੁੰਦੀ ਆ। ਤੇ ਕਾਰ ਦਾ ਬਈ ਰੇਟ ਕਿੰਨਾ ਇਹਦਾ?
ਰੇਟ ਇਹਦਾ ਵੀ ਸਾਢੇ ਚਾਰ ਲੱਖ ਰੁਪਈਆ।
ਸਾਢੇ ਚਾਰ ਲੱਖ ਦੀ ਦੋ ਹਜ਼ਾਰ ਤੇਰਾਂ ਮਾਡਲ ਵੀਰੇ, ਇੱਕ ਰੁਪਈਆ ਲਾਉਣਾ ਨਹੀਂ, ਸਿਰਫ ਤੁਸੀਂ ਨੇ ਪਵਾਉਣਾ ਡੀਜ਼ਲ ਤੇ ਕਾਰ ਘੁਮਾਉਣੀ ਆ ਜਿੱਥੇ ਮਰਜ਼ੀ, ਜਦੋਂ ਮਰਜ਼ੀ, ਜਦੋਂ ਮਰਜ਼ੀ, ਜਿੱਥੇ ਮਰਜ਼ੀ।
ਜਿੱਥੇ ਮਰਜ਼ੀ ਜਾਓ, ਘੁੰਮੋ, ਨਜ਼ਾਰੇ ਲਓ। ਗਰਮੀਆਂ ਆਉਣ ਵਾਲੀਆਂ ਨੇ, ਸ਼ਿਮਲੇ ਸ਼ਿਮਲੇ ਜਾਓ, ਮਨਾਲੀ ਜਾਓ, ਘੁੰਮ ਕੇ ਆਓ ਇੱਕ ਵਾਰੀ ਵਰਨਾ ਤੇ।
ਲਓ ਵੀ ਇੱਕ ਹੋਰ ਵਰਨਾ, ਜਿੰਨੀਆਂ ਵਰਨਾ ਕਹੋਗੇ ਨਾ ਅੱਜ ਉਨੀਆਂ ਮਿਲ ਜਾਣਗੀਆਂ, ਗਿਆਰਾਂ ਤੋਂ ਲੈ ਕੇ ਅਠਾਰਾਂ ਤੱਕ ਸਾਰੀਆਂ ਕਾਰਾਂ ਨੇ। ਤੇ ਆਹ ਕਿੰਨੇ ਮਾਡਲ ਹੈ ਵੀਰੇ?
ਇਹ ਵੀ ਤੇਰਾਂ ਮਾਡਲ ਵਰਨਾ ਹੈ, ਐਚ ਆਰ ਨੰਬਰ ਦੀ ਹੈ, ਸੈਕੰਡ ਓਨਰ ਦੀ ਕਾਰ ਹੈ, ਅਲਾਏ ਟਾਇਰ ਬਿਲਕੁਲ ਨਵੇਂ, ਸੀਟ ਕਵਰ ਜਮਾ ਨਵੇਂ, ਕਾਰ ਵੀ ਨਵੀਂ।
ਤੇ ਲਾਈਟਾਂ ਵੀ ਨਵੀਆਂ ਨੇ।
ਹੂੰ ਬਿਲਕੁਲ।
ਤੇ ਤੁਸੀਂ ਵੀ ਨਵੇਂ ਨਵੇਂ ਕਸਟਮਰ ਬਣ ਕੇ ਇੱਕ ਵਾਰੀ ਆ ਜਾਓ ਤੇ ਤੁਹਾਡੇ ਨਾਲ ਕਰਾਂਗੇ ਵਧੀਆ ਡੀਲ ਤੇ ਤੁਹਾਨੂੰ ਦੇਵਾਂਗੇ ਵਰਨਾ ਸਾਢੇ ਚਾਰ ਲੱਖ ਦੀ।
ਸਾਢੇ ਚਾਰ ਲੱਖ ਰੁਪਏ ਦੀ।
ਸਾਢੇ ਚਾਰ ਲੱਖ ਦਾ ਤਿੰਨੇ ਬਾਈ ਯਾਰ, ਜਿਹੜੀ ਮਰਜ਼ੀ ਨੂੰ ਹੱਥ ਲਾ ਦਿਓ, ਤਿੰਨੇ ਕਾਰਾਂ ਦੋ ਹਜ਼ਾਰ ਤੇਰਾਂ ਮਾਡਲ ਨੇ, ਸਾਢੇ ਚਾਰ ਲੱਖ ਰੁਪਏ ਦੀਆਂ ਦੇਣੀਆਂ ਨੇ। ਬਾਕੀ ਹਲਕਾ ਫੁਲਕਾ ਤੁਹਾਨੂੰ ਕਹਿ ਦਈਏ ਵੀ ਮਾਣ ਤਾਣ ਹੋ ਜੂ, ਬਾਹਲਾ ਵੱਡਾ ਫਰਕ ਆਪਾਂ ਰੱਖਿਆ ਨਹੀਂ ਕਿਉਂਕਿ ਰੇਟ ਆਪਾਂ ਨੇ ਅਨਾਉਂਸ ਕਰਤਾ। ਤੇ ਇੱਕ ਆਹ ਤੋਹਫਾ ਯਾਰ ਦੋ ਹਜ਼ਾਰ
ਸਤਾਰਾਂ ਮਾਡਲ, ਐਚ ਆਰ ਨੰਬਰ ਦੀ ਕਾਰ ਹੈ, ਵਿਦ ਸਨ ਰੂਫ।
ਲਓ ਵੀ ਬਲੈਕ ਕਾਰ ਆ, ਆਟੋਮੈਟਿਕ, ਉੱਤੋਂ ਸਨ ਰੂਫ ਆ, ਉੱਤੋਂ ਅਲਾਏ ਪਏ ਹੋਏ ਨੇ ਕਾਰ ਦੇ ਤੇ ਨਵੇਂ ਕਾਰ ਦੇ ਟਾਇਰ ਨੇ, ਅਲਾਏ ਟਾਇਰ ਬਿਲਕੁਲ ਨਵੇਂ ਤੇ ਕਾਰ ਫਸਟ ਓਨਰ ਤੇ ਕਾਰ ਰਿਕਾਰਡ ਨਾਲ ਚੱਲੀ ਹੋਈ ਆ। ਸਕਰੀਨ ਤੇ ਨੰਬਰ ਆ ਵੀਰੇ, ਬਾਰ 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 ਕਹਿ ਰਿਹਾ, ਇੱਕ ਵਾਰੀ ਫੋਨ ਵੀ ਕਰ ਲਓ ਜੇ ਤੁਹਾਡੇ ਕੋਲ ਟਾਈਮ ਹੈਗਾ ਵੀਰੇ ਇੱਥੇ ਕਾਰਾਂ ਦੇਖਣ ਦਾ ਤਾਂ। ਪੀ ਬੀ ਤੇਰਾਂ ਕਾਰ ਬਾਜ਼ਾਰ, ਮੂਨਕ ਪਾਤੜਾਂ ਰੋਡ ਤੇ ਆਪਣਾ ਕਾਰ ਬਾਜ਼ਾਰ ਨੇ ਦੋ, ਜਿਹੜੇ ਮਰਜ਼ੀ ਚ ਆ ਜਾਓ ਤੇ ਕਾਰਾਂ ਜਿੰਨੀਆਂ ਮਰਜ਼ੀ ਲੈ ਜਾਓ। ਤੇ ਰੇਟ ਬਾਈ ਕਾਰ ਦਾ ਕੀ ਆ?
ਰੇਟ ਇਹਦਾ ਹੈਗਾ ਸਾਢੇ ਅੱਠ ਲੱਖ ਰੁਪਇਆ ਆਸਕਿੰਗ ਆ, ਬਾਕੀ ਮੌਕੇ ਤੇ ਕਰ ਲਾਂਗੇ।
ਲਓ ਵੀ ਇੱਕ ਹੋਰ ਤੋਹਫਾ ਖੜਿਆ, ਬਲੈਕ ਨਾਗਣੀ ਜਿਹਨੂੰ ਆਪਾਂ ਕਹਿੰਦੇ ਆ, ਇਹ ਵੀ ਦੋ ਹਜ਼ਾਰ ਅਠਾਰਾਂ ਮਾਡਲ ਹੈ,
ਦੋ ਹਜ਼ਾਰ ਅਠਾਰਾਂ ਮਾਡਲ ਹੈ, ਫਸਟ ਓਨਰ ਦੀ ਕਾਰ ਹੈ, ਕਾਰ ਜਮਾ ਨਵੀਂ ਹੈ ਮਿੱਤਰੋ।
ਜਮਾ ਨਵੀਂ ਤਾਂ ਨਵੀਂ, ਫਸਟ ਓਨਰ ਆ, ਆਟੋਮੈਟਿਕ ਆ, ਸਨਰੂਫ ਆ ਤੇ ਰਿਕਾਰਡ ਨਾਲ ਸੱਤਰ ਹਜ਼ਾਰ ਕਿਲੋਮੀਟਰ ਔਨ ਰਿਕਾਰਡ ਕਾਰ ਚੱਲੀ ਹੋਈ ਆ।
ਬਿਲਕੁਲ ਔਨ ਰਿਕਾਰਡ ਚੱਲੀ ਹੋਈ ਆ, ਦੋ ਚਾਬੀਆਂ, ਬੀਮਾ ਮੌਜੂਦ ਹੈ ਕਾਰ ਦਾ। ਇੱਕ ਵਾਰੀ ਇੰਟੀਰੀਅਰ ਦੀ ਚੈੱਕ ਕਰ ਲਓ।
ਯਾਰ ਮੈਂ ਕਿਹਾ ਵੀ ਇਹ ਕਾਰ 'ਚ ਤੁਹਾਨੂੰ ਫੀਲਿੰਗ ਐਦਾਂ ਆਉਣੀ ਆ ਵੀ ਯਾਰ ਆਪਾਂ ਕਾਰ ਨਵੀਂ ਲੈ ਕੇ ਆਏ ਆ।
ਨਵੀਂ ਲੈ ਕੇ ਆਏ ਆ, ਨਵੀਂ ਵਾਲੀ ਫੀਲਿੰਗ ਆਊਗੀ।
ਤੇ ਨਵੀਂ ਦਾ ਕਾਰ ਦਾ ਰੇਟ ਵੀ ਦੱਸ ਦੇ ਕੀ ਆ?
ਇਹਦਾ ਨਵੀਂ ਦਾ ਰੇਟ ਹੈਗਾ ਨੌਂ ਲੱਖ ਰੁਪਇਆ ਆਸਕਿੰਗ ਆ, ਬਾਕੀ ਮੌਕੇ ਤੇ ਕਰ ਲਾਂਗੇ।
ਨੌਂ ਲੱਖ ਰੁਪਿਆ ਆਸਕਿੰਗ ਆ, ਬਾਕੀ ਹੋ ਜਾਊਗਾ ਮਿੱਤਰੋ ਮਾਣ ਤਾਣ। ਤੇ ਇੱਕ ਫੇਰ ਹੋਰ ਨਵੀਂ ਸ਼ੇਪ ਦੇ ਵਿੱਚ ਕਾਰ ਖੜੀ ਹੈ ਚਿੱਟੇ ਰੰਗ ਦੀ, ਦੋ ਹਜ਼ਾਰ,
ਸੋਲਾਂ ਮਾਡਲ, ਫਸਟ ਓਨਰ ਦੀ ਕਾਰ ਹੈ।
ਲਓ ਵੀ ਫਸਟ ਓਨਰ ਆ, ਦੋ ਹਜ਼ਾਰ ਸੋਲਾਂ ਮਾਡਲ ਆ ਤੇ ਕਾਰ 'ਚ ਕੋਈ ਕਮੀ ਨਹੀਂ, ਬਿਲਕੁਲ ਸੋਹਣੀ ਕਾਰ ਆ। ਤੇ ਰੇਟ ਕਾਰ ਸੋਹਣੀ ਕਾਰ ਦਾ ਰੇਟ ਕੀ ਆ?
ਸੋਹਣੀ ਕਾਰ ਦਾ ਰੇਟ ਹੈ ਛੇ ਲੱਖ ਰੁਪਇਆ।
ਲਓ ਵੀ ਛੇ ਲੱਖ ਦੀ ਸੋਲਾਂ ਮਾਡਲ ਮਿਲ ਜੂਗੀ, ਕਾਰ ਓਕੇ ਆ। ਤੇ ਅਗਲੀ ਕਾਰ ਇਹ ਵੀ ਪੂਰੀ ਸ਼ਾਨਦਾਰ ਕਾਰ ਆ, ਇਹ ਕਾਰ ਦੇ ਵੀ ਪੂਰੇ ਚਰਚੇ ਨੇ, ਚਿੱਟੇ ਰੰਗ ਦੀ ਆ ਤੇ ਸਨਰੂਫ ਆ।
ਚਾਰ ਸਨ ਰੂਫ ਹੈ, ਅਠਾਰਾਂ ਮਾਡਲ ਹੈ, ਫਸਟ ਓਨਰ ਦੀ ਕਾਰ, ਰਿਕਾਰਡ ਨਾਲ ਚੱਲੀ ਕਾਰ ਹੈ, ਕਾਰ ਬਿਲਕੁਲ ਨਵੀਂ ਹੈ।
ਲਓ ਵੀ ਫੁੱਲ ਗਾਰੰਟੀ ਵਿਦ ਪ੍ਰੂਫ ਆ।
ਅੱਜ ਤੁਹਾਡੇ ਸਾਹਮਣੇ ਵਰਨਾ ਸਨ ਰੂਫ ਆ,
ਲਓ ਵੀ ਸਨਰੂਫ ਖੜੀ ਆ, ਸਨਰੂਫ ਦਾ ਆਪਾਂ ਤੁਹਾਨੂੰ ਸਨਰੂਫ ਵੀ ਖੋਲ ਕੇ ਦਿਖਾ ਦਈਏ। ਤੇ ਕਾਰ ਜਮਾਂ ਨਵੀਂ ਆ, ਦੇਖ ਲਓ ਇੰਟੀਰੀਅਰ ਦੀ ਚੈੱਕ ਕਰ ਲਓ, ਕਾਰ ਓਕੇ ਦੀ ਰਿਪੋਰਟ ਹੈ ਤੇ ਕੰਮ ਜਮਾਂ ਲੋਟ ਆ ਬਾਈ।
ਰਿਪੋਰਟ ਹੈ।
ਇੱਕ ਵਾਰੀ ਤੁਹਾਡੀ ਤੁਹਾਡੀ ਕਮੀ ਆ, ਇੱਕ ਵਾਰ ਤੁਸੀਂ ਕਾਰ ਚੈੱਕ ਕਰ ਲਓ। ਅਲਾਏ ਟਾਇਰ, ਓਨਰ ਫਸਟ, ਪੂਰੀ ਮਸਤ ਕਾਰ ਆ। ਤੇ ਰੇਟ ਵੀ ਕਾਰ ਦਾ ਕਿੰਨਾ ਇਹਦਾ?
ਨੌਂ ਲੱਖ ਰੁਪਿਆ ਆਸਕਿੰਗ,
ਨੌਂ ਲੱਖ ਰੁਪਏ ਡਿਮਾਂਡ ਆ, ਬਾਕੀ ਹੋ ਜਾਊਗਾ ਕਾਰ ਤੇ ਲੋਨ ਵੀ ਹੋ ਜਾਊਗਾ। ਯਾਰ ਹੋਰ ਦੱਸੋ।
ਢਾਈ ਲੱਖ ਰੁਪਿਆ ਦੇ ਕੇ ਲੋਨ ਵੀ ਹੋ ਜਾਊਗਾ।
ਢਾਈ ਲੱਖ ਰੁਪਿਆ ਡਾਊਨ ਪੇਮੈਂਟ ਕਰਕੇ ਬਾਕੀ ਕਾਰ ਤੇ ਹੋ ਜਾਊਗਾ ਲੋਨ। ਤੇ ਅਗਲੀ ਕਾਰ ਕਿੰਨੇ ਮਾਡਲ ਆ ਵੀਰੇ?
ਅਗਲੀ ਕਾਰ ਪੰਦਰਾਂ ਮਾਡਲ ਹੈ, ਫਸਟ ਓਨਰ ਦੀ ਕਾਰ ਹੈ।
ਲਓ ਵੀ
ਕਾਰ ਜਮਾ ਮੰਨ ਕੇ ਚਲੋ ਵੀ ਕਾਰ ਦਾ ਬੰਪਰ ਵੀ ਪੇਂਟ ਦੀ ਬੰਪਰ ਪੇਂਟ ਦੀ ਗਾਰੰਟੀ ਹੈ,
ਇੱਕ ਵਾਰੀ ਨੇੜੇ ਕਰੀ ਕੈਮਰਾ ਵੀਰੇ, ਆ ਦੇਖ ਲਓ ਵੀ ਫਰੰਟ ਸੀਸਾ, ਜਿਹੜੇ ਮੇਰੇ ਵੀਰਾਂ ਨੂੰ ਨੌਲੇਜ ਹੈਗੀ ਆ, ਫਰੰਟ ਸੀਸਾ ਵੀ ਨਾਲ ਦਾ, ਬੰਪਰ ਟੂ ਬੰਪਰ ਕਾਰ ਓਰੀਜਨਲ ਆ।
ਓਰੀਜਨਲ ਆ।
ਤੇ ਚੱਲੀ ਹੋਈ ਵੀ ਕਿੰਨੀ ਆ?
ਅਰੇ ਬਾਹਠ ਹਜ਼ਾਰ ਚੱਲੀ ਹੈ, ਰਿਕਾਰਡ ਨਾਲ ਚੱਲੀ ਹੈ,
ਲਓ ਵੀ ਬਾਹਠ ਹਜ਼ਾਰ ਚੱਲੀ ਆ। ਜੇ ਕੋਈ ਬਾਹਠ ਹਜ਼ਾਰ ਤੋਂ ਵੱਧ ਸਾਬਤ ਕਰਦੇ ਵੀ ਬਾਹਠ ਹਜ਼ਾਰ ਤੋਂ ਕਾਰ ਵੱਧ ਚੱਲੀ ਆ ਤਾਂ ਕਾਰ ਬਾਈ ਬਿਲਕੁਲ।
ਫ੍ਰੀ ਦਿੱਤੀ ਜਾਊਗੀ।
ਲਓ ਵੀ ਮਿੱਤਰੋ, ਰੇਟ ਕਿੰਨਾ ਦਿੱਤਾ ਜਾਊ ਇਹਦਾ?
ਰੇਟ ਸਵਾ ਪੰਜ ਲੱਖ ਰੁਪਈਆਂ ਦੀ ਕਾਰ ਦੇ ਦਾਂਗੇ, ਬਾਹਠ ਹਜ਼ਾਰ ਚੱਲੀ, ਪੰਦਰਾਂ ਮਾਡਲ,
ਪੰਦਰਾਂ ਮਾਡਲ। ਤੇ ਅਗਲੀ ਕਾਰ ਫੇਰ ਵਰਨਾ,
ਚੌਦਾਂ ਮਾਡਲ ਵਰਨਾ, ਫਸਟ ਓਨਰ ਦੀ ਵਰਨਾ, ਜਮਾ ਜਾਇਜ਼ ਰੇਟਾਂ 'ਚ ਪੰਜ ਲੱਖ ਰੁਪਏ ਦੇ ਦਾਂਗੇ।
ਪੰਜ ਲੱਖ ਰੁਪਈਆਂ ਦੀ ਵਰਨਾ,
ਜਮਾ ਜਾਇਜ਼ ਰੇਟਾਂ 'ਚ ਦੇ ਦਾਂਗੇ ਪੰਜ ਲੱਖ ਰੁਪਏ ਦੀ ਚੌਦਾਂ ਮਾਡਲ ਵਰਨਾ। ਅੱਗੇ ਫਿਰ ਚੌਦਾਂ ਮਾਡਲ ਵਰਨਾ, ਫਸਟ ਓਨਰ ਦੀ ਵਰਨਾ, ਪੰਜ ਲੱਖ ਦਸ ਹਜ਼ਾਰ ਰੁਪਏ ਦੀ ਵਰਨਾ।
ਪੰਜ ਲੱਖ ਦਸ ਹਜ਼ਾਰ ਦੀ ਦੋ ਹਜ਼ਾਰ ਚੌਦਾਂ ਮਾਡਲ। ਮਿੱਤਰੋ ਸਕਰੀਨ ਤੇ ਨੰਬਰ ਆ, ਜਦੋਂ ਮਰਜ਼ੀ ਜਦੋਂ ਮਰਜ਼ੀ ਵਿਜ਼ਿਟ ਕਰੋ।
ਜਦੋਂ ਮਰਜ਼ੀ ਵਰਨਾ ਲੈਣੀ ਹੈ, ਆ ਜਿਓ ਪੀਵੀ ਤੇਰਾਂ ਕਾਰ ਬਾਜ਼ਾਰ,
ਵਰਨਾ ਯਾਰ ਜਿਹੜੀ ਲੈਣੀ ਆ ਤੁਸੀਂ ਇੱਕ ਵਾਰੀ ਅੱਖਾਂ ਮੀਚ ਕੇ ਆ ਜਾਓ, ਬਸ ਤੁਹਾਨੂੰ ਵਰਨਾ ਮਿਲੂਗੀ ਹੀ ਮਿਲੂਗੀ।
ਮਿਲੂਗੀ ਹੀ ਮਿਲੂਗੀ ਬਿਲਕੁਲ।
ਗਿਆਰਾਂ ਤੋਂ ਲੈ ਕੇ ਆਪਣੇ ਕੋਲੇ ਸਾਰੇ ਅਠਾਰਾਂ ਨੇ, ਐਚ ਆਰ ਨੰਬਰ ਵੀ ਆ, ਦਿੱਲੀ ਵੀ ਆ, ਪੰਜਾਬ ਵੀ ਆ, ਮੈਨੂਅਲ ਵੀ ਆ, ਆਟੋਮੈਟਿਕ ਵੀ ਆ।
ਮੈਟਿਕ ਵੀ ਆ ਬਿਲਕੁਲ।
ਤੇ ਅਗਲੀ ਕਾਰ ਦਾ ਕੀ ਰੇਟ ਆ? ਪਹਿਲਾਂ ਰੇਟ ਤੋਂ ਸ਼ੁਰੂ ਕਰਦੇ ਆ, ਮਾਡਲ ਬਾਅਦ 'ਚ ਦੱਸਾਂਗੇ।
ਰੇਟ ਹੈਗਾ ਪੰਜ ਲੱਖ ਚਾਰ ਲੱਖ ਸੱਠ ਹਜ਼ਾਰ ਰੁਪਿਆ।
ਚਾਰ ਲੱਖ ਸੱਠ ਹਜ਼ਾਰ, ਮਾਡਲ ਲਓ ਵੀ ਤੇਰਾਂ ਮਾਡਲ।
ਤੇਰਾਂ।
ਤੇ ਅਗਲੀ ਕਾਰ ਹੈਗੀ ਹੈ ਐਚ ਆਰ ਛੱਬੀ,
ਪੰਦਰਾਂ ਮਾਡਲ ਦੀ ਵਰਨ ਹੈ, ਫਸਟ ਓਨਰ ਦੀ ਕਾਰ ਹੈ, ਦੇ ਦਾਂਗੇ ਸਵਾ ਪੰਜ ਲੱਖ ਰੁਪਈਆਂ ਦੀ।
ਸਵਾ ਪੰਜ ਲੱਖ ਰੁਪਈਆਂ ਦੀ ਬਾਈ, ਦੋ ਹਜ਼ਾਰ ਤੇ ਸਕਰੀਨ ਤੇ ਵੀ ਨੰਬਰ ਚੱਲ ਰਿਹਾ।
ਪੰਦਰਾਂ ਮਾਡਲ ਆ। ਸਕਰੀਨ ਤੇ ਵੀ ਨੰਬਰ ਚੱਲਦਾ, ਜੇ ਵੀਡੀਓ ਨੂੰ ਸ਼ੇਅਰ ਕਰੋਗੇ, ਦਸ ਦਸ ਕਮੈਂਟ ਕਰੋਗੇ ਤਾਂ ਅਲਟੋ ਫ੍ਰੀ ਚ ਚਲਾਓਗੇ।
ਤੁਸੀਂ ਆਲਟੋ ਲਈ ਕਮੈਂਟ ਕਰਨੇ ਨੇ, ਤੁਹਾਡਾ ਕੋਈ ਵੀ ਰੁਪਿਆ ਨਹੀਂ ਲੱਗਣਾ, ਤੁਸੀਂ ਇਕੱਲੇ ਕਮੈਂਟ ਕਰਨੇ ਨੇ ਤੇ ਵੀਡੀਓ ਸ਼ੇਅਰ ਕਰਨੀ ਆ।
ਸ਼ੇਅਰ ਕਰਨੀ ਹੈ। ਵੀਡੀਓ ਸ਼ੇਅਰ ਤੇ ਕਮੈਂਟ ਕਰਕੇ ਤੁਸੀਂ ਆਉਣ ਵਾਲੀ ਤੇਰਾਂ ਅਪ੍ਰੈਲ ਨੂੰ ਫ੍ਰੀ ਚ ਜਿੱਤ ਸਕਦੇ ਹੋ ਅਲਟੋ ਕਾਰ।
ਇੱਕ
ਹੁਣ ਮੌਕਾ ਹੱਥੋਂ ਨਾ ਗਵਾਇਓ।
ਇੱਕ ਨਹੀਂ, ਦੋ ਨਹੀਂ, ਆਪਣੇ ਕੋਲੇ ਪੂਰਾ ਮੇਲਾ ਲੱਗਿਆ ਪਿਆ ਸੁੱਖ ਨਾਲ। ਜਦੋਂ ਮਰਜ਼ੀ ਵੀਰੇ ਆ ਜਾਓ, ਸਾਰੇ ਮਾਡਲ ਮੌਜੂਦ ਨੇ, ਸਾਰੀਆਂ ਕਾਰਾਂ ਮੌਜੂਦ ਨੇ। ਜਿਹੜੀ ਵੀ ਕਾਰ ਲੈਣੀ ਹੈ, X U V, Creta, Verna, Ritz, Alto K ten, Swift, ਜਿਹੜੀ ਵੀ ਲੈਣੀ ਹੈ।
ਤੇ ਸਾਡਾ ਵਲੌਗ ਕਿੱਦਾਂ ਦਾ ਲੱਗਿਆ ਤੁਸੀਂ ਕਮੈਂਟ ਕਰਕੇ ਦੱਸਿਓ, ਤੇ ਕਿਹੜੀ ਕਿਹੜੀ ਕਾਰਾਂ ਤੁਹਾਨੂੰ ਪਸੰਦ ਆਈਆਂ ਨੇ ਉਹ ਵੀ ਕਮੈਂਟ ਕਰਕੇ ਦੱਸਿਓ, ਤੇ ਅੱਗੇ ਕਿਹੜੀਆਂ ਕਿਹੜੀਆਂ ਕਾਰਾਂ ਲੈ ਕੇ ਆਈਏ ਇਹ ਵੀ ਕਮੈਂਟ ਕਰਕੇ ਦੱਸਿਓ। ਕੋਈ ਵੀ ਗਲਤੀ ਮਲਤੀ ਮਾਫ ਕਰਿਓ, ਤੇ ਜਿਨ੍ਹਾਂ ਨੇ ਲੈਣੀਆਂ ਨੇ ਕਾਰਾਂ ਇੱਕ ਵਾਰੀ ਆ ਜਾਓ ਪੀਵੀ ਤੇਰਾਂ ਕਾਰ ਬਾਜ਼ਾਰ ਮੂਣਕ, ਤੇ ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ।